ਐਕਸਪੀਰੀਅੰਸ ਦਾ ਤੁਸੀਂ ਜਿਵੇਂ ਕਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਸੈਂਤੀ ਕੁ ਡਾਲਰ ਆ ਜਿਹੜੇ ਉਹ ਬਣਦੇ ਆ, ਛੱਤੀ ਪੁਆਇੰਟ ਬਾਨਵੇਂ ਕੁਛ ਹੈ ਨਾ, ਇੱਕ ਪੁਆਇੰਟ ਇੱਕ।
ਹਾਂਜੀ, ਬਾਨਵੇਂ ਬਾਨਵੇਂ ਕੁਛ। ਹਾਂਜੀ।
ਪਰ ਹੁਣ ਕਈ ਸਾਡੇ ਭੈਣ ਭਰਾ ਜਿਹੜੇ ਸਾਨੂੰ ਦੇਖ ਰਹੇ ਆ, ਉਹ ਇਸ ਤਰ੍ਹਾਂ ਦੇ ਵੀ ਨਿਊਜ਼ੀਲੈਂਡ 'ਚ ਹੋਣਗੇ ਜਿਨ੍ਹਾਂ ਕੋਲ ਐਕਸਪੀਰੀਅੰਸ ਇਸ ਟਾਈਮ ਹੀ ਬਣਦਾ ਹੋਊਗਾ, ਕਿਉਂਕਿ ਜਦੋਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਜੇ ਅੱਜ ਤੋਂ ਦੋ ਸਾਲ ਪਹਿਲਾਂ ਲਾਈਏ ਤਾਂ ਮੇਰੇ ਖਿਆਲ ਨਾਲ ਪੱਚੀ ਛੱਬੀ ਕੁ ਡਾਲਰ ਮੀਡੀਅਮ ਵੇਜ ਜਿਹੜਾ ਸੀਗਾ, ਅਤੇ ਉਹਦਾ ਇੱਕ ਪੁਆਇੰਟ ਇੱਕ ਕਾਊਂਟ ਕਰਨਾ ਹੋਊਗਾ।
ਹੂੰ ਹੂੰ
ਅਤੇ ਉਹ ਉਹ ਜਿਹੜੇ ਹੁਣ ਇਸ ਟਾਈਮ ਐਕਸਪੀਰੀਅੰਸ ਆਪਣਾ ਕਾਊਂਟ ਕਰਵਾਉਣਾ ਚਾਹੁੰਦੇ ਆ, ਕਿਉਂਕਿ ਹਾਲੇ ਇਹ ਅਗਲੇ ਸਾਲ ਪਾਲਿਸੀ ਲਾਗੂ ਹੋਣੀ ਆ, ਛੱਬੀ ਅਗਸਤ ਵਿੱਚ ਜਾ ਕੇ ਇਹ ਤੁਸੀਂ ਅਪਲਾਈ ਕਰਵਾ ਕਰ ਸਕਦੇ ਹੋ ਇੱਕ, ਹੈ ਨਾ?
ਹੂੰ ਅਗਸਤ ਦੋ ਹਜ਼ਾਰ ਚੌਵੀ।
ਜੇ ਇੱਕ ਸਾਲ ਪਹਿਲਾਂ ਵੀ ਆਪਾਂ ਲਾਈਏ, ਉਨੱਤੀ ਡਾਲਰ ਵੀ ਮੰਨ ਕੇ ਚੱਲੀਏ, ਅਤੇ ਕੋਈ ਤੀਹ 'ਤੇ ਕੰਮ ਕਰ ਰਿਹਾ ਸੀ, ਕੀ ਉਹ ਵੈਲਿਡ ਮੰਨੇ ਜਾਣਗੇ?
ਹੂੰ ਹੂੰ
ਉਹਨਾਂ ਲਈ ਕੀ ਰਹੂਗਾ?
ਹਾਂਜੀ, ਇਹ ਰੂਲ ਕੀ ਹੁੰਦਾ ਜੀ, ਅ, ਕਦੇ ਵੀ ਤੁਸੀਂ ਵਰਕ ਟੂ ਰੈਜ਼ੀਡੈਂਸ ਨੂੰ ਜੇ ਤੁਸੀਂ ਐਗਜ਼ਾਮਪਲ ਲੈ ਕੇ ਚੱਲੋ, ਜਿਹੜੀ ਆਲਰੇਡੀ ਪਾਲਿਸੀ ਚੱਲ ਰਹੀ ਆ, ਉਹਦੇ 'ਚ ਉਹਨਾਂ ਨੇ ਬਹੁਤਾਤ 'ਚ ਐਕਸਪੀਰੀਅੰਸ ਦੇ ਉੱਤੇ ਇੱਕ ਲਿਮਿਟ ਲਾਈ ਹੋਈ ਆ ਕਿ ਜੇ ਤੁਸੀਂ ਦੋ ਸਾਲ ਦਾ ਐਕਸਪੀਰੀਅੰਸ ਪ੍ਰੂਵ ਕਰਨਾ ਤਾਂ ਪਿਛਲੇ ਤਿੰਨ ਤੀਹ ਮਹੀਨੇ 'ਚ ਹੋਣਾ ਚਾਹੀਦਾ। ਚੌਵੀ ਮਹੀਨੇ ਦਾ ਐਕਸਪੀਰੀਅੰਸ ਜਿਹੜਾ ਤੁਸੀਂ ਐਡ ਕਰਨਾ ਆ, ਜਿਹਦੀ ਐਲੀਜੀਬਿਲਟੀ ਦੇ ਬੇਸਿਸ ਤੇ ਤੁਸੀਂ ਪੀਆਰ ਲਾਉਣੀ ਆ, ਤਾਂ ਪੀਆਰ ਲਾਉਣ ਤੋਂ ਤੀਹ ਮਹੀਨੇ ਪਿੱਛੇ ਜਾਣਾ ਉਹ ਚੌਵੀ ਮਹੀਨੇ ਦੇ ਐਕਸਪੀਰੀਅੰਸ ਲਈ।
ਅੱਛਾ। ਹੂੰ। ਓਕੇ।
ਹਜੇ ਇਸ ਗੱਲ ਦੇ ਉੱਤੇ ਡਿਟੇਲ ਨਹੀਂ ਆਈ ਕਿ ਉਹ ਇੱਦਾਂ ਦੀ ਕੋਈ ਰਿਸਟ੍ਰਿਕਸ਼ਨ ਇਹਦੇ 'ਚ ਲਾਉਣਗੇ ਪਾਲਿਸੀ 'ਚ ਕਿ ਜੀ ਅਸੀਂ ਪਿੱਛੇ ਇੰਨੇ ਮਹੀਨੇ ਹੀ ਪਿੱਛੇ ਚੈੱਕ ਕਰ ਸਕਦੇ ਹਾਂ, ਤੀਹ ਮਹੀਨੇ, ਪੈਂਤੀ ਮਹੀਨੇ, ਚਾਲੀ ਮਹੀਨੇ, ਜਿੰਨਾ ਵੀ ਹੈ ਨਾ।
ਹੂੰ। ਹੂੰ।
ਸਕਿਲਡ ਮਾਈਗ੍ਰੈਂਟ ਕੈਟਾਗਰੀ ਦੀ ਅਗਰ ਗੱਲ ਕਰੀਏ, ਉਹਦੇ ਵਿੱਚ ਵੀ ਵਰਕ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਇੱਦਾਂ ਵਾ ਕਿ ਜੇ ਤੁਸੀਂ ਸਾਲ ਜਿਵੇਂ ਬਾਰਾਂ ਮਹੀਨੇ ਦਾ ਐਕਸਪੀਰੀਅੰਸ ਦਿਖਾਉਣਾ ਆਪਣਾ ਸਕਿਲਡ, ਜਿਹਦੇ ਤੁਸੀਂ ਪੁਆਇੰਟ ਕਲੇਮ ਕਰ ਰਹੇ ਹੋ, ਤਾਂ ਪਿਛਲੇ ਚੌਵੀਆਂ 'ਚ ਲਿਆ ਹੋਣਾ ਚਾਹੀਦਾ।
ਓਕੇ।
ਹਾਂਜੀ, ਅਤੇ ਜੇ ਤੁਸੀਂ ਦੋ ਸਾਲ ਦਾ ਕਰ ਰਹੇ ਆ ਚੌਵੀ ਦਾ, I think ਉਹ ਹੈਗਾ ਪਿਛਲੇ ਚਾਰ ਸਾਲਾਂ 'ਚ ਹੋਣਾ ਚਾਹੀਦਾ, ਅਤੇ ਜੇ ਤੁਸੀਂ ਤਿੰਨ ਦਾ ਕਰ ਰਹੇ ਆ ਤਾਂ ਉਹ ਪਿਛਲੇ ਪੰਜ ਸਾਲਾਂ 'ਚ ਹੋਣਾ ਚਾਹੀਦਾ, ਇੱਦਾਂ ਆ। ਤਾਂ
ਜੀ, ਇਹ ਨਹੀਂ ਹੈਗਾ ਵੀ ਕੋਈ ਇਹ ਕਹੇ ਵੀ ਮੈਂ ਪਹਿਲਾਂ ਇਹ ਤਿੰਨ ਸਾਲ ਪਹਿਲਾਂ ਇਹ ਕੀਤਾ ਸੀ ਅਤੇ ਮੇਰਾ ਉਹ ਐਕਸਪੀਰੀਅੰਸ ਕਾਊਂਟ ਹੋਏ।
ਹਾਂਜੀ ਹਾਂਜੀ ਨਹੀਂ ਜੀ ਨਹੀਂ। ਤਾਂ ਫਿਰ ਜਦੋਂ ਤੋਂ ਤੁਸੀਂ ਕਾਊਂਟ ਕਰਨ ਲੱਗੋਗੇ, ਉਸ ਡੇਟ ਤੋਂ ਜਿਹੜਾ ਮੀਡੀਅਨ ਵੇਜ ਸੀ ਐਪਲੀਕੇਬਲ, ਉਹੀ ਤੁਹਾਡੇ 'ਤੇ ਲੱਗੂਗਾ।
ਜੀ। ਹੂੰ।
ਅਤੇ ਇੱਕ ਸਭ ਤੋਂ ਵੱਡੀ ਜਿਹੜੀ ਚੇਂਜ ਕਹਿ ਲਓ, ਜਿਹਦੇ ਨਾਲ ਥੋੜ੍ਹੀ ਰਾਹਤ ਦੀ ਗੱਲ ਆ, ਲੋਕਾਂ ਨੂੰ ਥੋੜ੍ਹਾ ਸੁੱਖ ਚੈਨ ਆਊਗਾ ਵੀ ਜਦੋਂ ਪੀ ਆਰ ਪਾਉਣੀ ਆ, ਤੁਹਾਨੂੰ ਆਪਣਾ ਰੇਟ ਚੇਂਜ ਕਰਾਉਣ ਦੀ EMPLOYER ਦੇ ਕੋਲੇ ਰਿਕੁਐਸਟ ਕਰਨ ਦੀ ਲੋੜ ਨਹੀਂ ਹੈ।
ਜੀ। ਹੂੰ।
ਜਿਹੜੇ ਰੇਟ 'ਤੇ ਤੁਸੀਂ ਐਕਸਪੀਰੀਅੰਸ ਕਾਊਂਟ ਕਰਾ ਰਹੇ ਹੋ, ਉਸੇ ਰੇਟ 'ਤੇ ਤੁਹਾਡੀ ਪੀ ਆਰ ਪੈ ਜਾਊ।
ਜੀ।
ਉਹ ਸਭ ਤੋਂ ਬੜੀ ਚੀਜ਼ ਹੈ ਇਹਦੇ 'ਚ, ਹੈ ਨਾ।
ਹੂੰ।
ਤਾਂ ਇਹ ਦੱਸਣੀ, ਆਪਾਂ ਅੱਜ ਇਹ ਇੰਟਰਵਿਊ ਕਿਉਂ ਕਰ ਰਹੇ ਹਾਂ, ਜਾਂ ਇੱਕ ਸਾਲ ਦਾ ਸਮਾਂ ਸਾਡੇ ਕੋਲ ਹੈ, ਤਾਂ ਅਸੀਂ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਅਨਸ਼ੋਰ ਨੇ ਕਿ ਜੀ ਸਾਡਾ ਐਕਸਪੀਰੀਅੰਸ ਕਾਊਂਟ ਹੋਊਗਾ ਕਿ ਨਹੀਂ ਹੋਊਗਾ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਤੁਹਾਡੇ ਥਰੂ ਵੀ ਵੱਧ ਤੋਂ ਵੱਧ ਆਪਣੀ ਇਨਕੁਆਇਰੀ ਕਰਨ, ਚੈੱਕ ਕਰਨ, ਹੁਣੇ ਸਾਡੇ ਨਾਲ ਭਾਵੇਂ ਕੰਸਲਟੇਸ਼ਨ ਬੁੱਕ ਕਰਕੇ ਪੁੱਛ ਲੈਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਸਾਰਾ ਐਕਸਪੀਰੀਅੰਸ ਆ ਜਿਹੜਾ ਅਕਿਊਮੂਲੇਟ ਹੋ ਕੇ ਕਾਊਂਟ ਹੋ ਸਕੇ।
ਬਿਲਕੁਲ। ਜੀ। ਬਿਲਕੁਲ ਜੀ, ਇੱਥੇ ਮੈਂ ਵੀ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਕਿ ਇੱਕ ਸਾਲ ਦਾ ਸਮਾਂ ਆਪਣੇ ਕੋਲ ਜਿਹੜਾ ਹੈਗਾ ਅਤੇ ਮੈਨੂੰ ਲੱਗਦਾ ਕਿ ਤਿਆਰੀ ਆ ਜਿਹੜੀ ਉਹ ਹੁਣੇ ਤੋਂ ਸ਼ੁਰੂ ਕਰ ਲੈਣੀ ਚਾਹੀਦੀ ਆਪਾਂ ਨੂੰ, ਅਤੇ ਉਹਦੇ ਲਈ ਤੁਸੀਂ ਸਕਰੀਨ 'ਤੇ ਨੰਬਰ ਆ ਜਿਹੜੇ ਉਹ ਚੱਲ ਹੀ ਰਹੇ ਆ, ਉਹਨਾਂ 'ਤੇ ਅਪੁਆਇੰਟਮੈਂਟ ਜਿਹੜੀ ਬਣਾ ਸਕਦੇ ਹੋ। ਸੋ ਪ੍ਰੋ ਵੀਜ਼ਾ ਮੈਨੇਕਾਊ ਤੋਂ ਜਿਹੜੀਆਂ ਸੇਵਾਵਾਂ ਇੰਦਰ ਹੁਣੀ ਜਿਹੜੇ ਦੇ ਰਹੇ ਆ, ਸੋ ਇੰਦਰ ਸਿੰਘ ਉਹਨਾਂ ਨਾਲ ਤੁਸੀਂ ਆਪਣੀ ਅਪੁਆਇੰਟਮੈਂਟ ਬਣਾ ਕੇ ਮੇਰੇ ਖਿਆਲ ਨਾਲ ਆਪਣੀ ਤਿਆਰੀ ਹੈ ਜਿਹੜੀ ਉਹ ਜ਼ਰੂਰ ਹੁਣੇ 'ਤੇ ਹੀ ਸ਼ੁਰੂ ਕਰ ਦਿਓ। ਇੰਦਰ ਜੀ, ਮੈਂ ਤੁਹਾਡੇ ਤੋਂ ਵੀ ਥੋੜ੍ਹੀ ਜਿਹੀ ਜਾਣਨਾ ਚਾਹੂੰਗਾ ਗੱਲਬਾਤ ਕਿ ਜਿਹਨੇ ਬੰਦੇ ਇਹ ਸੋਚ ਰਹੇ ਆ ਕਿ ਹਾਂ ਮੈਂ ਆ ਸਕਦਾ, ਜਾਂ ਕਈਆਂ ਨੂੰ ਇਹ ਲੱਗਦਾ ਹੋਊਗਾ ਕਿ ਯਾਰ ਸਾਡਾ ਤਾਂ ਨੰਬਰ ਆਉਣਾ ਨਹੀਂ, ਪਰ ਮੈਂ ਸੁਜੈਸਟ ਇਹ ਕਰੂੰਗਾ ਕਿ ਇੱਕ ਵਾਰੀ ਪਤਾ ਜ਼ਰੂਰ ਕਰਵਾ ਲਓ ਅਤੇ ਤਿਆਰੀ ਕਰਨ ਕਿਵੇਂ, ਤੁਸੀਂ ਕੀ ਕਹਿੰਦੇ ਹੋ ਵੀ ਕੀ ਸਲਾਹ ਦਵੋਗੇ ਵੀ ਕੀ ਕੀ ਹੁਣ ਤੋਂ ਹੀ ਆਰੰਭ ਕਰ ਲੈਣਾ ਚਾਹੀਦਾ?
ਹਾਂਜੀ ਹਾਂਜੀ ਦੇਖੋ, ਜੇ ਤਾਂ ਆਪਾਂ ਟ੍ਰੇਡ ਵਾਲਿਆਂ ਦੀ ਗੱਲ ਕਰੀਏ ਹਨਾ, ਤਾਂ ਟ੍ਰੇਡ ਵਾਲਿਆਂ ਦਾ ਪਹਿਲਾ ਟਿੱਕ ਕੀ ਆ ਵੀ ਸਭ ਤੋਂ ਪਹਿਲਾਂ ਜੇ ਕਹਿੰਦਾ ਚੈੱਕ ਲਿਸਟ ਜੇ ਆਪਾਂ ਬਣਾਈਏ ਇਹਦੀ ਇੱਕ, ਤਾਂ ਸਭ ਤੋਂ ਉੱਤੇ ਕਿਹੜੀ ਚੀਜ਼ ਹੋਣੀ ਚਾਹੀਦੀ ਆ?
ਹੂੰ
ਉਹ ਇਹ ਦੇਖਣ ਵੀ ਸਾਡੇ ਕੋਲੇ ਕੋਈ ਲੈਵਲ ਫੋਰ ਦੀ ਫਾਰਮਲ ਕੁਆਲੀਫਿਕੇਸ਼ਨ ਹੈਗੀ ਆ।
ਹੂੰ
ਉਹ ਓਵਰਸੀਜ਼ ਕੁਆਲੀਫਿਕੇਸ਼ਨ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਨਿਊਜ਼ੀਲੈਂਡ 'ਚ ਕੀਤੀ ਹੋਵੇ।
ਜੀ।
ਜੇ ਉਹ ਨਹੀਂ ਹੈਗੀ ਤਾਂ ਉਹਦੇ ਲਈ ਸਟੱਡੀ ਕਰਨਾ, ਚਾਹੇ ਜਿਹੜੀ ਮਰਜ਼ੀ ਜੌਬ ਕਰ ਰਹੇ ਨੇ ਟ੍ਰੇਡ ਦੇ ਵਿੱਚ, ਉਹਦੇ ਰੈਲੇਵੈਂਟ ਲੈਵਲ ਫੋਰ ਕੁਆਲੀਫਿਕੇਸ਼ਨ ਲੈਣ ਲਈ ਵੇਰੀਏਸ਼ਨ ਕਰਨੀ ਜ਼ਰੂਰੀ ਆ, ਜੇ ਵੀਜ਼ੇ 'ਤੇ ਨੇ ਜਾਂ ਫਿਰ ਸਟੂਡੈਂਟ ਵੀਜ਼ਾ ਲੈਣਾ ਲੈਵਲ ਫੋਰ ਸਟੱਡੀ ਕਰਨ ਲਈ।
ਜੀ।
ਤੇ ਅਸੀਂ ਉਹਦੇ 'ਚ ਹੈਲਪ ਕਰ ਸਕਦੇ ਹਾਂ, ਡਿਪੈਂਡਿੰਗ ਔਨ ਕਿ ਤੁਹਾਡੀ ਜੌਬ ਕੀ ਆ। ਜੇ ਤੁਹਾਡੇ ਕੋਲ ਜੌਬ ਆਲਰੇਡੀ ਹੈ ਤਾਂ ਅਸੀਂ ਲੈਵਲ ਫੋਰ ਦੀ ਰੈਲੇਵੈਂਟ ਕੁਆਲੀਫਿਕੇਸ਼ਨ ਤੁਹਾਨੂੰ ਲੱਭ ਕੇ ਦੇ ਸਕਦੇ ਹਾਂ, ਜਿਹਨੂੰ ਤੁਸੀਂ ਸਟੱਡੀ ਕਰ ਸਕਦੇ ਹੋ।
ਹੂੰ ਹੂੰ
ਟ੍ਰੇਡ ਵਾਲਿਆਂ ਲਈ ਤਾਂ ਜੀ ਇਹ ਸਭ ਤੋਂ ਜ਼ਰੂਰੀ ਹੈ ਪਹਿਲੀ ਚੀਜ਼। ਹੁਣ ਜਿਹੜਾ ਬੰਦਾ ਜਿਹਨੇ ਇਕੱਲਾ work experience skill level one two three ਦੇ ਰੋਲ 'ਚ ਜਾਣਾ, ਉਹਨੇ ਇਹ ਦੇਖਣਾ ਕਿ ਕਿਹੜਾ ਮੇਰਾ ਜਿਹੜਾ ਪਿਛਲਾ ਐਕਸਪੀਰੀਅੰਸ ਆ ਤਿੰਨ ਸਾਲ ਦਾ, ਕਿਉਂਕਿ ਨਿਊਜ਼ੀਲੈਂਡ ਦਾ ਦੋ ਦਾ ਤਾਂ ਮੈਨੂੰ ਚਾਹੀਦਾ ਹੀ ਆ, ਜੇ ਬਾਕੀ ਐਕਸਪੀਰੀਅੰਸ ਓਵਰਸੀਜ਼ ਦਾ ਆ ਜਾਂ ਈਵਨ ਨਿਊਜ਼ੀਲੈਂਡ ਦਾ ਹੀ ਆ, ਕੀ ਉਹਦੇ ਪੇਪਰ ਮੇਰੇ ਕੋਲ ਰੈਡੀ ਨੇ, ਮੇਰੇ ਕੋਲ ਵਰਕ ਐਕਸਪੀਰੀਅੰਸ ਡਾਕੂਮੈਂਟ ਹੈਗੇ ਨੇ, ਮੇਰੇ ਕੋਲ ਇੰਪਲੋਇਮੈਂਟ ਐਗਰੀਮੈਂਟਸ ਦੀ ਪਿਛਲਿਆਂ ਦੀ ਕਾਪੀਜ਼ ਪਈਆਂ ਨੇ, ਮੇਰੇ ਕੋਲ ਪੇ ਸਲਿੱਪਸ ਹੈ, I R D record ਮੇਰਾ ਬਣਿਆ ਹੋਇਆ ਪ੍ਰੋਪਰਲੀ ਕਿ ਨਹੀਂ। ਅਤੇ ਜੇ ਨਹੀਂ ਤਾਂ ਆਪਣੇ ਜਿਹੜੇ ਪਿਛਲੇ ਇੰਪਲੋਇਰ ਸੀ ਜਾਂ ਜਿਨ੍ਹਾਂ ਕੋਲ ਤੁਸੀਂ ਹੁਣ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਕਹੋ ਵੀ ਜਿੰਨੇ ਚਿਰ ਤੋਂ ਵੀ ਕੰਮ ਕਰ ਰਹੇ ਆ ਕਿ ਮੈਨੂੰ ਇਹ ਡਾਕੂਮੈਂਟ ਰੈਡੀ ਕਰਨ 'ਚ ਹੈਲਪ ਕਰ ਦਿਓ, ਹੈ ਨਾ, ਤਾਂ ਕਿ ਮੈਂ ਉਹ ਐਕਸਪੀਰੀਅੰਸ ਪ੍ਰੂਵ ਕਰ ਸਕਾਂ ਫਿਊਚਰ ਦੇ ਵਿੱਚ, ਹੈ ਨਾ, ਜਦੋਂ ਪੀ ਆਰ ਦੀ ਵਾਰੀ ਆਊਗੀ।
ਹੂੰ ਜੀ। ਬਿਲਕੁਲ ਜੀ। ਸੋ ਜਿਵੇਂ ਕੁਛ ਸਲਾਹ ਮਸ਼ਵਰਾ, ਕੁਛ ਸਲਾਹਾਂ ਤਾਂ ਜਿਹੜੀਆਂ ਇੰਦਰ ਸਿੰਘ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀਆਂ, ਪਰ ਮੈਂ ਇੱਕ ਵਾਰੀ ਬੇਨਤੀ ਜ਼ਰੂਰ ਕਰੂੰਗਾ ਕਿ ਜੇਕਰ ਤੁਹਾਨੂੰ ਫਿਰ ਵੀ ਲੱਗਦਾ ਕਿ ਮੇਰਾ ਕੁਛ ਬਣ ਸਕਦਾ ਜਾਂ ਇਹ ਲੱਗਦਾ ਕਿ ਨਹੀਂ ਮੇਰਾ ਤਾਂ ਕੁਛ ਬਣ ਨਹੀਂ ਸਕਦਾ, ਤਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰੀ ਜਾ ਕੇ ਮਿਲੋ ਜ਼ਰੂਰ, ਮਿਲ ਕੇ ਜ਼ਰੂਰ ਕੋਈ ਨਾ ਕੋਈ ਰਸਤਾ ਜਿਹੜਾ ਸੋ ਨਿਕਲਦਾ ਹੁੰਦਾ। ਅਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਜੇ ਸਲਾਹ ਲੈ ਵੀ ਲਈਏ ਤਾਂ ਕੋਈ ਹਰਜ ਵੀ ਹੈ ਨਹੀਂ। ਅਤੇ ਕਈ ਵਾਰੀ ਹੁੰਦਾ ਕਿ ਇੱਕ ਰਸਤਾ ਨਹੀਂ ਨਿਕਲਦਾ, ਦੂਜਾ ਨਿਕਲਦਾ। ਅਤੇ ਜਿਵੇਂ ਪੀ ਆਰ ਆ ਜਿਹੜੇ ਹੁਣ ਮੇਰੇ ਖਿਆਲ ਨਾਲ ਪੀ ਆਰ ਦੇ ਰਸਤੇ ਕਈ ਹੈ, ਪੁਆਇੰਟ ਬੇਸ ਹੈਗਾ, ਹੋਰ ਗਰੀਨ ਲਿਸਟ ਹੈਗੀ ਆ, ਕਾਫੀ ਕੁਛ ਆ ਜਿਹੜਾ।
ਹਾਂਜੀ ਹਾਂਜੀ, ਸਟ੍ਰੇਟ ਟੂ ਰੈਜ਼ੀਡੈਂਸ ਆ, ਵਰਕ ਟੂ ਰੈਜ਼ੀਡੈਂਸ ਆ। ਸਾਡੇ ਨਾਲ ਬਥੇਰੀ ਵਾਰ ਹੋਇਆ ਜੀ ਕਿ ਲੋਕ ਅਸੈਸਮੈਂਟ ਕਰਨ ਆਉਂਦੇ ਆ, ਪੁੱਛਣ ਆਉਂਦੇ ਆ ਪਰ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਐਲੀਜੀਬਲ ਨਹੀਂ ਹੈਗੇ।
ਜੀ। ਹੂੰ।
ਤੇ ਬਥੇਰੀ ਵਾਰ ਇਦਾਂ ਹੋਇਆ ਕਿ ਅਸੀਂ ਉਹਨਾਂ ਨੂੰ ਕੋਈ ਕੋਈ ਨਾ ਕੋਈ ਰਾਹ ਦੱਸ ਦਈਦਾ।
ਹੂੰ।
ਤੇ ਕਈ ਵਾਰ ਇਹ ਹੁੰਦਾ ਕਿ ਜਿਹੜੇ ਬੰਦਾ ਜਿਹੜਾ ਬੰਦਾ ਆਪ ਪੁੱਛਣ ਆ ਰਿਹਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੀ ਵਾਈਫ ਦੀ ਐਲੀਜੀਬਿਲਟੀ ਪਹਿਲਾਂ ਬਣਦੀ ਸਾਡੇ ਨਾਲ ਜੌਬ ਕਰਕੇ।
ਬਿਲਕੁਲ।
ਤਾਂ ਕਈ ਵਾਰ ਉਹ ਉਹ- ਉਹ ਚੀਜ਼ ਜਿਹੜੀ ਆ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਹਨਾ।
ਹੂੰ। ਹੂੰ।
ਤਾਂ ਉਹ ਜਦੋਂ ਗੱਲ ਕਰਦੇ ਤਾਂ ਸਮਝਾਈਏ ਤਾਂ ਉਹਨਾਂ ਨੂੰ ਸਮਝ ਲੱਗਦੀ ਵੀ ਭਾਈ ਹਾਂਜੀ, ਰਸਤਾ ਇੱਕ ਹੋਰ ਹੈ ਆਪਣੇ ਲਈ।
ਜੀ।
ਤੇ ਜਿਹੜਾ ਮੇਨ ਇਹਦੇ ਚ ਤੀਜਾ ਚੇਂਜ, ਮੈਂ ਉਹਦੇ ਬਾਰੇ ਡਿਸਕਸ ਕਰਨਾ ਚਾਹੂੰਗਾ, ਪਰ ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤੁਸੀਂ ਪੁੱਛ ਸਕਦੇ ਹੋ।
ਜੀ ਜੀ ਤੁਸੀਂ ਜ਼ਰੂਰ ਉਹ ਵੀ ਜ਼ਰੂਰ ਦੱਸੋ।
ਹਾਂਜੀ ਹਾਂਜੀ ਜਿਹੜਾ ਤੀਜਾ ਚੇਂਜ ਹੈ ਜੀ, ਸਭ ਤੋਂ ਇੰਪੋਰਟੈਂਟ ਜਿਹੜਾ ਸੁਣਨ ਵਾਲਾ, ਉਹ ਉਹਨਾਂ ਬੰਦਿਆਂ ਲਈ ਆ। ਇਹ ਤਾਂ ਚਲੋ ਦੋ ਨਵੇਂ ਰਾ- ਰਸਤੇ ਖੁੱਲ ਗਏ, ਪਾਥਵੇ ਖੁੱਲ ਗਏ, ਹਨਾ।
ਹੂੰ।
ਜਿਹੜਾ ਤੀਜਾ ਚੇਂਜ ਆ ਉਹ ਹੈ ਜੀ ਜਿਹੜੇ ਕੁਆਲੀਫਿਕੇਸ਼ਨ ਤੇ ਤੇ ਵਰਕ ਐਕਸਪੀਰੀਅੰਸ ਦੇ ਪੁਆਇੰਟ ਮਿਲਦੇ ਹੁੰਦੇ ਜੀ, ਜੋ ਹੁਣ ਮਿਲ ਰਹੇ ਨੇ।
ਜੀ। ਜੀ।
ਤੇ ਮੈਂ ਉਹ ਵਨ ਬਾਏ ਵਨ ਡਿਸਕਸ ਕਰਨਾ ਚਾਹੂੰਗਾ ਵੀ ਜਿੱਦਾਂ ਸਾਰਾ ਸਾਨੂੰ ਪਤਾ ਹੀ ਹੈ ਵੀ ਛੇ ਪੁਆਇੰਟ ਚਾਹੀਦੇ ਆਪਾਂ ਨੂੰ ਪੀਆਰ ਪਾਉਣ ਲਈ ਸਕਿਲਡ ਮਾਈਗ੍ਰੈਂਟ ਕੈਟਾਗਰੀ 'ਚ, ਜੋ ਅੱਜ ਦਾ ਰੂਲ ਆ।
ਹੂੰ। ਬਿਲਕੁਲ। ਹੂੰ।
ਹੁਣ ਉਹਦੇ 'ਚ ਉਹ ਕਹਿ ਰਹੇ ਨੇ ਕਿ ਜੀ ਅਗਰ ਤੁਹਾਡੇ ਕੋਲ ਅੱਜ ਦੇ ਟਾਈਮ 'ਚ ਡਾਕਟਰੇਟ ਆ, ਰੈਕਗਨਾਈਜ਼ਡ ਡਾਕਟਰੇਟ ਡਿਗਰੀ ਹੈ, ਪੀ ਐਚ ਡੀ, ਤਾਂ ਤੁਹਾਨੂੰ ਛੇ ਪੁਆਇੰਟ ਮਿਲਦੇ ਨੇ।
ਹੂੰ।
ਤੁਹਾਨੂੰ ਸਿਰਫ ਸਕਿਲਡ ਇੰਪਲੋਇਮੈਂਟ ਦੀ ਆਫਰ ਚਾਹੀਦੀ ਹੈ, ਕੋਈ ਵਰਕ ਐਕਸਪੀਰੀਅੰਸ ਦੀ ਲੋੜ ਨਹੀਂ, ਤੁਸੀਂ ਪੀਆਰ ਪਾ ਸਕਦੇ ਹੋ।
ਹੂੰ।
ਜਾਂ ਥ- ਜਿਹੜਾ ਹੁਣ ਚੇਂਜਸ ਆ ਰਹੇ ਨੇ, ਜਾਂ ਫਿਰ ਤੁਹਾਡੇ ਕੋਲ ਥ੍ਰੀ ਟਾਈਮਸ ਮੀਡੀਅਨ ਵੇਜ, ਜਿਹੜਾ ਕਿ ਸੌ ਡਾਲਰ ਤੋਂ ਵੀ ਉੱਪਰ ਘੰਟੇ ਦਾ ਬਣ ਗਿਆ, ਉਹ ਹੋਵੇ ਤਾਂ ਤੁਸੀਂ ਤਾਂ ਪਾ ਸਕਦੇ ਹੋ।
ਹੂੰ।
ਠੀਕ ਹੈ ਜੀ। ਤੇ ਤੀਜਾ ਉਹਦੇ 'ਚ ਇਹ ਆ ਵੀ ਜਾਂ ਤੁਹਾਡੇ ਕੋਲ ਤੁਸੀਂ ਇੱਦਾਂ ਦੀ ਜੌਬ 'ਚ ਕੰਮ ਕਰ ਰਹੇ ਆ ਜਿਹਦੀ ਆਕੂਪੇਸ਼ਨ ਰਜਿਸਟ੍ਰੇਸ਼ਨ ਲੈਣ ਲਈ ਅਹ, ਤੁਹਾਨੂੰ ਛੇ ਸਾਲ ਲੱਗਦੇ ਨੇ, ਜਿਵੇਂ ਇਮੀਗ੍ਰੇਸ਼ਨ ਐਡਵਾਈਜ਼ਰ।
ਜੀ।
ਜੇ ਤੁਸੀਂ ਅੱਜ ਇਮੀਗ੍ਰੇਸ਼ਨ ਐਡਵਾਈਜ਼ਰ ਹੋ, ਤੁਹਾਡੇ ਕੋਲ ਲਾਇਸੈਂਸ ਆ, ਤਾਂ ਤੁਹਾਨੂੰ ਛੇ ਪੁਆਇੰਟ ਸਿੱਧੇ ਮਿਲਦੇ ਆ, ਤੁਹਾਡੇ ਕੋਲ ਜੌਬ ਆਫਰ ਚਾਹੀਦੀ, ਤੁਸੀਂ ਪੀਆਰ ਪਾ ਸਕਦੇ ਹੋ।
ਓਕੇ।
ਤਾਂ ਇਦਾਂ ਦੇ ਆਕੂਪੇਸ਼ਨ ਐਗਜ਼ਿਸਟ ਕਰਦੇ ਆ ਵੀ ਜਿਨ੍ਹਾਂ ਦੇ ਵਿੱਚ ਛੇ ਪੁਆਇੰਟ ਸਿੱਧੇ ਮਿਲਦੇ ਆ। ਜਾਂ ਤੁਹਾਡੇ ਕੋਲ ਡਾਕਟਰੇਟ ਹੋਵੇ ਜਾਂ ਥ੍ਰੀ ਟਾਈਮਸ ਮੀਡੀਅਨ ਵੇਜ ਤੁਸੀਂ ਅਰਨ ਕਰਦੇ ਹੋਵੋ, ਜੌਬ ਤੋਂ ਤੁਹਾਨੂੰ ਮਿਲਦੀ ਹੋਵੇ, ਆਫਰ ਮਿਲੀ ਹੋਵੇ, ਤੁਸੀਂ ਸਿੱਧੀ ਪੀਆਰ ਪਾ ਸਕਦੇ ਹੋ।
ਹੂੰ।
ਹੁਣ ਇਹਦੇ 'ਚ ਸਭ ਤੋਂ ਵੱਡਾ ਚੇਂਜ ਕੀ ਆਇਆ? ਇਹਦੇ 'ਚ ਉਹਨਾਂ ਨੇ ਨਿਊਜ਼ੀਲੈਂਡ ਗੇਨਡ ਮਾਸਟਰਸ ਵੀ ਪਾ ਦਿੱਤੀ ਹੈ। ਕਹਿਣ ਦਾ ਮਤਲਬ ਜੇ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਦੀ ਸਟੱਡੀ ਕੀਤੀ ਆ ਲੈਵਲ ਨੌਂ ਦੀ ਤੇ ਜਾਂ ਦਸ ਦੀ, ਤਾਂ ਪੁਆਇੰਟ ਛੇ ਮਿਲਣੇ।
ਹੂੰ। ਲੈਵਲ ਨੌਂ ਦੀ। ਜੀ।
ਪਹਿਲਾਂ ਪੰਜ ਮਿਲਦੇ ਸੀ ਮਾਸਟਰਸ ਦੇ, ਭਾਵੇਂ ਤੁਸੀਂ ਕਿੱਥੋਂ ਕੀਤੀ ਹੋਵੇ, ਐਜ਼ ਲੌਂਗ ਐਜ਼ ਮਾਸਟਰਸ ਆ। ਪਰ ਹੁਣ ਉਹ ਇਹ ਕਹਿ ਰਹੇ ਆ ਵੀ ਜੇ ਤੁਸੀਂ ਨਿਊਜ਼ੀਲੈਂਡ 'ਚ ਮਾਸਟਰਸ ਕੀਤੀ ਹੈ ਤਾਂ ਤੁਹਾਨੂੰ ਛੇ ਪੁਆਇੰਟ ਦੇਵਾਂਗੇ, ਜੌਬ ਆਫਰ ਦੇ ਬੇਸਿਸ ਤੇ ਤੁਸੀਂ ਪੀਆਰ ਪਾ ਸਕਦੇ ਹੋ, ਐਜ਼ ਲੌਂਗ ਐਜ਼ ਜਿਹੜੀ ਜੌਬ ਆ ਉਹ ਸਕਿਲਡ ਮਾਈ ਸਕਿਲਡ ਇੰਪਲੋਇਮੈਂਟ ਆ, ਐਂਜ਼ਸਕੋ ਵਨ ਟੂ ਥ੍ਰੀ ਦੇ ਵਿੱਚ ਆ, ਪਲੱਸ ਤੁਹਾਡੀ ਰੈਲੇਵੈਂਟ ਆ ਤੁਹਾਡੀ ਕੁਆਲੀਫਿਕੇਸ਼ਨ ਜਾਂ ਐਕਸਪੀਰੀਅੰਸ ਦੇ ਨਾਲ, ਤੇ ਪਲੱਸ ਤੁਸੀਂ ਮੀਡੀਅਨ ਵੇਜ ਲੈ ਰਹੇ ਹੋ ਜੌਬ ਦੇ ਵਿੱਚ, ਤਾਂ ਤੁਸੀਂ ਪਾ ਸਕਦੇ ਹੋ ਪੀਆਰ।
ਹੂੰ। ਜੀ। ਤੇ ਮੈਂ ਇੱਕ ਮਿੰਟ ਜੀ, ਇੱਕ ਮਿੰਟ ਤੁਹਾਨੂੰ ਰੋਕਣਾ ਚਾਹੂੰਗਾ।
ਦੂਜਾ, ਹਾਂਜੀ, ਸੌਰੀ, ਤੁਸੀਂ ਪੁੱਛ ਲਓ।
ਮੈਨੂੰ ਇੱਥੇ ਇੱਕ ਚੀਜ਼ ਲੱਗੀ ਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਇਸ ਟਾਈਮ ਮਾਸਟਰਜ਼ ਜਿਹੜੀਆਂ ਕਰਨ ਆਈਆਂ, ਤੇ ਉਹਨਾਂ ਲਈ ਰਾਹ ਜਿਹੜਾ ਉਹ ਜ਼ਰੂਰ ਸੌਖਾ ਹੋਇਆ, ਕਿਉਂਕਿ ਇੱਕ ਸਮਾਂ ਆ ਗਿਆ ਜਦੋਂ ਈ ਸੀ ਦੇ ਉਹ ਕੁੜੀਆਂ ਹਟ ਕੇ ਮਾਸਟਰਜ਼ ਇਨ ਟੀਚਿੰਗ ਵਾਲੇ ਪਾਸੇ ਨੂੰ ਹੋਈਆਂ।
ਹਾਂਜੀ
ਖਾਸ ਤੌਰ 'ਤੇ ਕਈਆਂ ਨੇ ਪ੍ਰਾਇਮਰੀ ਕੀਤੀ ਆ, ਕਈਆਂ ਨੇ ਸੀਨੀਅਰ ਸੈਕੰਡਰੀ ਕੀਤੀ ਆ, ਇਸ ਟਾਈਮ ਕਈ ਕਰ ਵੀ ਰਹੀਆਂ।
ਹਾਂਜੀ
ਸੋ ਮੈਨੂੰ ਲੱਗਦਾ ਉਹਨਾਂ ਲਈ ਜਿਹੜਾ ਰਾਹ ਇਹ ਉਹ ਜ਼ਰੂਰ ਸੌਖਾ ਹੋਇਆ।
ਹਾਂਜੀ ਇੱਕ ਤਰ੍ਹਾਂ ਨਾਲ ਇਹ ਕਿ ਸਟ੍ਰੇਟ ਟੂ ਰੈਜ਼ੀਡੈਂਸੀ ਆ। ਜੇ ਤੁਹਾਡੇ ਕੋਲ ਨਿਊਜ਼ੀਲੈਂਡ ਮਾਸਟਰਸ ਆ ਤੇ ਸਕਿਲਡ EMPLOYMENT ਆ, ਤੁਸੀਂ ਪੀਆਰ ਪਾ ਸਕਦੇ।
ਜੀ। ਤੇ ਸਿਰਫ ਤੁਹਾਨੂੰ ਜੌਬ ਆਫਰ ਚਾਹੀਦੀ ਹੈ।
ਹਾਂਜੀ, ਸਿੱਧੀ। ਹੁਣ ਅਗਲੀ ਗੱਲ ਜਿਹੜੀ ਇਹਦੇ 'ਚ ਧਿਆਨ ਮੰਗਦੀ ਆ, ਉਹ ਇਹ ਆ ਵੀ ਅਸੀਂ ਮੈਨੂੰ ਲੱਗਦਾ ਕਰੀਬ ਕਰੀਬ ਪੰਜਾਹ ਦੇ ਕਰੀਬ ਸਟੂਡੈਂਟਸ ਮਾਸਟਰਸ ਕਰਨ ਲਾਏ ਨੇ ਇਸ ਸਾਲ 'ਚ, ਜੇ ਗੱਲ ਕਰੀਏ ਇਕੱਲੇ ਇਸ ਸਾਲ 'ਚ। ਹੁਣ ਆਪਾਂ ਹਾਈਂਡਸਾਈਟ 'ਚ ਸੋਚੀਏ ਵੀ ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ, ਹੈ ਨਾ?
ਜੀ।
ਤਾਂ ਮੈਂ ਤੁਹਾਡੇ ਥਰੂ ਫਿਰ ਇੱਕ ਦੂਜੀ ਅਪੀਲ ਕਰਦਾ ਵੀ ਜਿਹੜੇ ਲੋਕ ਇਹ ਸੋਚ ਰਹੇ ਆ ਵੀ ਅਸੀਂ ਸਟੱਡੀ ਕਰੀਏ ਜਾਂ ਨਾ ਕਰੀਏ, ਅੱਗੇ ਰਾਹ ਨਹੀਂ ਦਿਖਦਾ ਕੋਈ, ਚੁੱਪ ਕਰਕੇ ਨਿਊਜ਼ੀਲੈਂਡ ਦੀ ਮਾਸਟਰਸ ਐਨਰੋਲ ਕਰ ਲਓ, ਹੈ ਨਾ?
ਹੂੰ ਔਰ ਇੱਕ ਸਾਲ ਹੈ ਹਲੇ।
ਹਾਂਜੀ, ਛ ਅਗਸਤ ਦੋ ਹਜ਼ਾਰ ਛੱਬੀ ਤੱਕ ਤੁਸੀਂ ਗ੍ਰੈਜੂਏਟ ਹੋ ਜਾਣਾ, ਜੋਬ ਆਫਰ ਚਾਹੀਦੀ, ਤੁਸੀਂ ਪੀਆਰ ਲੈ ਸਕਦੇ ਹੋ, ਹੈ ਨਾ?
ਜੀ।
ਅਤੇ ਜੇ ਕਿਸੇ ਨੂੰ ਨਹੀਂ ਸਮਝ ਇਹਦੇ ਬਾਰੇ ਤਾਂ ਮੈਂ ਨੰਬਰ ਬੋਲ ਦਿੰਦਾ ਇੱਕ ਵਾਰ।
ਜੀ, ਸਕਰੀਨ 'ਤੇ ਨੰਬਰ ਤੁਹਾਡੇ ਚੱਲ ਰਹੇ ਆ।
ਹਾਂਜੀ, ਸਾਡੀ ਐਜੂਕੇਸ਼ਨ ਐਡਵਾਈਜ਼ਰ ਲੇਡੀ ਹੈ ਜੋਏ ਕਾਫੀ, ਉਹ ਡੀਪਲੀ ਇਨਵੋਲਵਡ ਆ ਬੈਸਟ ਕੋਸਟ ਦੇ ਉੱਤੇ ਮਾਸਟਰਸ ਆਫਰ ਕਰਨ ਲਈ, ਸਾਰੇ ਸਕੂਲ ਨਾਲ ਡੀਲ ਕਰਦੀ ਹੈ। ਮੈਂ ਨੰਬਰ ਦੱਸ ਦਿੰਦਾ ਉਹਨਾਂ ਦਾ, O two two five one two triple one two.
ਠੀਕ
ਉਸ ਨੰਬਰ 'ਤੇ ਕਾਲ ਕਰਕੇ ਤੁਸੀਂ ਜੋਏ ਨਾਲ ਗੱਲ ਕਰ ਸਕਦੇ ਹੋ। ਤੁਸੀਂ ਮੇਰੀ ਰੈਫਰੈਂਸ ਵੀ ਦੇ ਸਕਦੇ ਹੋ ਅਤੇ ਜੋ ਬੈਸਟ ਹੋ ਸਕਦਾ ਤੁਹਾਡੇ ਲਈ ਕਰਾਂਗੇ ਮਾਸਟਰ।
ਜੀ।
ਹਾਂਜੀ
ਚਲੋ ਜੀ, ਤੁਹਾਡੇ ਕੋਲ ਹੁਣ ਮੌਕਾ ਜਿਹੜਾ ਉਹ ਵਾਕਈ ਬਹੁਤ ਸੋਹਣਾ, ਅਤੇ ਜੇ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਮਾਸਟਰਜ਼ ਕਰਦੇ ਹੋ, ਇਸ ਟਾਈਮ ਤੁਸੀਂ ਮਾਸਟਰ ਦੇ ਵਿੱਚ ਮਾਸਟਰ ਦੀ ਸਟੱਡੀ ਜਿਹੜੀ ਲੈ ਸਕਦੇ ਹੋ, ਅਤੇ ਖਾਸ ਤੌਰ 'ਤੇ ਦੋ ਹਜ਼ਾਰ ਛੱਬੀ ਦੇ ਵਿੱਚ, ਅਗਸਤ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਰੂਲ ਆ ਜਿਹੜੇ ਲਾਗੂ ਹੋਣੇ ਆ। ਮਾਸਟਰ ਉਦੋਂ ਤੱਕ ਮੇਰੇ ਖਿਆਲ ਨਾਲ ਕੰਪਲੀਟ ਹੋ ਜਾਊਗੀ। ਨਾਲ ਦੀ ਨਾਲ ਇੱਕ ਜੋਬ ਆਫਰ ਚਾਹੀਦਾ ਜੀ, ਅਤੇ ਤੁਸੀਂ ਪੀ ਆਰ ਪਾਉਣ ਲਈ ਐਲੀਜੀਬਲ ਹੋ ਜਾਂਦੇ ਹੋ।
ਹਾਂਜੀ
ਸੋ ਜੇਕਰ ਫਿਰ ਵੀ ਤੁਹਾਡਾ ਕੋਈ ਇਹ ਸਾਰੀ ਗੱਲਬਾਤ ਨੂੰ ਲੈ ਕੇ ਕੰਸਰਨ ਹੈਗਾ, ਕੋਈ ਮਨ 'ਚ ਕੁਐਸਚਨ ਆ ਰਿਹਾ, ਸਾਡੇ ਕਮੈਂਟ ਬਾਕਸ 'ਚ ਵੀ ਕਰ ਸਕਦੇ ਹੋ। ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਉਹਦੇ 'ਤੇ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਾਂਗੇ। ਅਤੇ ਜੇਕਰ ਤੁਸੀਂ ਇਹਨਾਂ ਨੂੰ ਜਾ ਕੇ ਮਿਲਣਾ ਚਾਹੁੰਦੇ ਹੋ ਤਾਂ ਮੈਨੇਕਾਊ ਦੇ ਵਿੱਚ ਇਹਨਾਂ ਦਾ ਆਫਿਸ ਹੈ, ਅਤੇ ਉੱਥੇ ਆਫਿਸ ਦੇ ਵਿੱਚ ਜਾ ਕੇ ਤੁਸੀਂ ਇਹਨਾਂ ਨਾਲ ਅਪੁਆਇੰਟਮੈਂਟ ਬੁੱਕ ਕਰਕੇ ਇਹਨਾਂ ਨਾਲ ਮਿਲ ਵੀ ਸਕਦੇ ਹੋ। ਐਕਸਪੀਰੀਅੰਸ ਦਾ ਤੁਸੀਂ ਜਿਵੇਂ ਕਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਸੈਂਤੀ ਕੁ ਡਾਲਰ ਆ ਜਿਹੜੇ ਉਹ ਬਣਦੇ ਆ, ਛੱਤੀ ਪੁਆਇੰਟ ਬਾਨਵੇਂ ਕੁਛ ਹੈ ਨਾ, ਵਨ ਪੁਆਇੰਟ ਵਨ।
ਹਾਂਜੀ ਬਾਨਵੇਂ ਬਾਨਵੇਂ ਪਰਸੈਂਟ। ਹਾਂਜੀ।
ਪਰ ਹੁਣ ਕਈ ਸਾਡੇ ਭੈਣ ਭਰਾ ਜਿਹੜੇ ਸਾਨੂੰ ਦੇਖ ਰਹੇ ਆ, ਉਹ ਇਸ ਤਰ੍ਹਾਂ ਦੇ ਵੀ ਨਿਊਜ਼ੀਲੈਂਡ 'ਚ ਹੋਣਗੇ ਜਿਨ੍ਹਾਂ ਕੋਲ ਐਕਸਪੀਰੀਅੰਸ ਇਸ ਟਾਈਮ ਹੀ ਬਣਦਾ ਹੋਊਗਾ, ਕਿਉਂਕਿ ਜਦੋਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਜੇ ਅੱਜ ਤੋਂ ਦੋ ਸਾਲ ਪਹਿਲਾਂ ਲਾਈਏ ਤਾਂ ਮੇਰੇ ਖਿਆਲ ਨਾਲ ਪੱਚੀ ਛੱਬੀ ਕੁ ਡਾਲਰ ਮੀਡੀਅਮ ਵੇਜ ਜਿਹੜਾ ਸੀਗਾ, ਅਤੇ ਉਹਦਾ ਵਨ ਪੁਆਇੰਟ ਵਨ ਕਾਊਂਟ ਕਰਨਾ ਹੋਊਗਾ।
ਹੂੰ
ਅਤੇ ਉਹ ਉਹ ਜਿਹੜੇ ਹੁਣ ਇਸ ਟਾਈਮ ਐਕਸਪੀਰੀਅੰਸ ਆਪਣਾ ਕਾਊਂਟ ਕਰਵਾਉਣਾ ਚਾਹੁੰਦੇ ਆ, ਕਿਉਂਕਿ ਹਾਲੇ ਇਹ ਅਗਲੇ ਸਾਲ ਪਾਲਿਸੀ ਲਾਗੂ ਹੋਣੀ ਆ, ਛੱਬੀ ਅਗਸਤ ਵਿੱਚ ਜਾ ਕੇ ਇਹ ਤੁਸੀਂ ਅਪਲਾਈ ਕਰਵਾ ਕਰ ਸਕਦੇ ਹੋ ਇੱਕ, ਹੈ ਨਾ?
ਹੂੰ ਅਗਸਤ ਦੋ ਹਜ਼ਾਰ ਛੱਬੀ।
ਜੇ ਇੱਕ ਸਾਲ ਪਹਿਲਾਂ ਵੀ ਆਪਾਂ ਲਾਈਏ, ਉਨੱਤੀ ਡਾਲਰ ਵੀ ਮੰਨ ਕੇ ਚੱਲੀਏ, ਅਤੇ ਕੋਈ ਤੀਹ 'ਤੇ ਕੰਮ ਕਰ ਰਿਹਾ ਸੀ, ਕੀ ਉਹ ਵੈਲਿਡ ਮੰਨੇ ਜਾਣਗੇ?
ਹੂੰ
ਉਹਨਾਂ ਲਈ ਕੀ ਰਹੂਗਾ?
ਹਾਂਜੀ, ਇਹ ਰੂਲ ਕੀ ਹੁੰਦਾ ਜੀ, ਅ, ਕਦੇ ਵੀ ਤੁਸੀਂ ਵਰਕ ਟੂ ਰੈਜ਼ੀਡੈਂਸ ਨੂੰ ਜੇ ਤੁਸੀਂ ਐਗਜ਼ਾਮਪਲ ਲੈ ਕੇ ਚੱਲੋ, ਜਿਹੜੀ ਆਲਰੇਡੀ ਪਾਲਿਸੀ ਚੱਲ ਰਹੀ ਆ, ਉਹਦੇ 'ਚ ਉਹਨਾਂ ਨੇ ਬਹੁਤਾਤ 'ਚ ਐਕਸਪੀਰੀਅੰਸ ਦੇ ਉੱਤੇ ਇੱਕ ਲਿਮਿਟ ਲਾਈ ਹੋਈ ਆ ਕਿ ਜੇ ਤੁਸੀਂ ਦੋ ਸਾਲ ਦਾ ਐਕਸਪੀਰੀਅੰਸ ਪ੍ਰੂਵ ਕਰਨਾ ਤਾਂ ਪਿਛਲੇ ਤਿੰਨ ਤੀਹ ਮਹੀਨੇ 'ਚ ਹੋਣਾ ਚਾਹੀਦਾ। ਚੌਵੀ ਮਹੀਨੇ ਦਾ ਐਕਸਪੀਰੀਅੰਸ ਜਿਹੜਾ ਤੁਸੀਂ ਐਡ ਕਰਨਾ ਆ, ਜਿਹਦੀ ਐਲੀਜੀਬਿਲਟੀ ਦੇ ਬੇਸਿਸ ਤੇ ਤੁਸੀਂ ਪੀਆਰ ਲਾਉਣੀ ਆ, ਤਾਂ ਪੀਆਰ ਲਾਉਣ ਤੋਂ ਤੀਹ ਮਹੀਨੇ ਪਿੱਛੇ ਜਾਣਾ ਉਹ ਚੌਵੀ ਮਹੀਨੇ ਦੇ ਐਕਸਪੀਰੀਅੰਸ ਲਈ।
ਅੱਛਾ। ਹੂੰ। ਓਕੇ।
ਹਜੇ ਇਸ ਗੱਲ ਦੇ ਉੱਤੇ ਡਿਟੇਲ ਨਹੀਂ ਆਈ ਕਿ ਉਹ ਇਦਾਂ ਦੀ ਕੋਈ ਰਿਸਟ੍ਰਿਕਸ਼ਨ ਇਹਦੇ ਚ ਲਾਉਣਗੇ ਪਾਲਿਸੀ 'ਚ ਕਿ ਜੀ ਅਸੀਂ ਪਿੱਛੇ ਇੰਨੇ ਮਹੀਨੇ ਹੀ ਪਿੱਛੇ ਚੈੱਕ ਕਰ ਸਕਦੇ ਹਾਂ, ਤੀਹ ਮਹੀਨੇ, ਪੈਂਤੀ ਮਹੀਨੇ, ਚਾਲੀ ਮਹੀਨੇ, ਜਿੰਨਾ ਵੀ ਹੈ ਨਾ।
ਹੂੰ। ਹੂੰ।
ਸਕਿਲਡ ਮਾਈਗ੍ਰੈਂਟ ਕੈਟਾਗਰੀ ਦੀ ਅਗਰ ਗੱਲ ਕਰੀਏ, ਉਹਦੇ ਵਿੱਚ ਵੀ ਵਰਕ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਇੱਦਾਂ ਵਾ ਕਿ ਜੇ ਤੁਸੀਂ ਸਾਲ ਜਿਵੇਂ ਬਾਰਾਂ ਮਹੀਨੇ ਦਾ ਐਕਸਪੀਰੀਅੰਸ ਦਿਖਾਉਣਾ ਆਪਣਾ ਸਕਿਲਡ, ਜਿਹਦੇ ਤੁਸੀਂ ਪੁਆਇੰਟ ਕਲੇਮ ਕਰ ਰਹੇ ਹੋ, ਤਾਂ ਪਿਛਲੇ ਚੌਵੀਆਂ 'ਚ ਲਿਆ ਹੋਣਾ ਚਾਹੀਦਾ।
ਓਕੇ।
ਹਾਂਜੀ, ਤੇ ਜੇ ਤੁਸੀਂ ਦੋ ਸਾਲ ਦਾ ਕਰ ਰਹੇ ਆ ਚੌਵੀ ਦਾ, I think ਉਹ ਹੈਗਾ ਪਿਛਲੇ ਚਾਰ ਸਾਲਾਂ 'ਚ ਹੋਣਾ ਚਾਹੀਦਾ, ਤੇ ਜੇ ਤੁਸੀਂ ਤਿੰਨ ਦਾ ਕਰ ਰਹੇ ਆ ਤਾਂ ਉਹ ਪਿਛਲੇ ਪੰਜ ਸਾਲਾਂ 'ਚ ਹੋਣਾ ਚਾਹੀਦਾ, ਇੱਦਾਂ ਆ। ਤਾਂ
ਜੀ, ਇਹ ਨਹੀਂ ਹੈਗਾ ਵੀ ਕੋਈ ਇਹ ਕਹੇ ਵੀ ਮੈਂ ਪਹਿਲਾਂ ਇਹ ਤਿੰਨ ਸਾਲ ਪਹਿਲਾਂ ਇਹ ਕੀਤਾ ਸੀ ਅਤੇ ਮੇਰਾ ਉਹ ਐਕਸਪੀਰੀਅੰਸ ਕਾਊਂਟ ਹੋਏ।
ਹਾਂਜੀ ਹਾਂਜੀ ਨਹੀਂ ਜੀ ਨਹੀਂ। ਤਾਂ ਫਿਰ ਜਦੋਂ ਤੋਂ ਤੁਸੀਂ ਕਾਊਂਟ ਕਰਨ ਲੱਗੋਗੇ, ਉਸ ਡੇਟ ਤੋਂ ਜਿਹੜਾ ਮੀਡੀਅਨ ਵੇਜ ਸੀ ਐਪਲੀਕੇਬਲ, ਉਹੀ ਤੁਹਾਡੇ ਤੇ ਲੱਗੂਗਾ।
ਜੀ। ਹੂੰ।
ਤੇ ਇੱਕ ਸਭ ਤੋਂ ਵੱਡੀ ਜਿਹੜੀ ਚੇਂਜ ਕਹਿ ਲਓ, ਜਿਹਦੇ ਨਾਲ ਥੋੜ੍ਹੀ ਰਾਹਤ ਦੀ ਗੱਲ ਆ, ਲੋਕਾਂ ਨੂੰ ਥੋੜ੍ਹਾ ਸੁੱਖ ਚੈਨ ਆਊਗਾ ਵੀ ਜਦੋਂ ਪੀ ਆਰ ਪਾਉਣੀ ਆ, ਤੁਹਾਨੂੰ ਆਪਣਾ ਰੇਟ ਚੇਂਜ ਕਰਾਉਣ ਦੀ EMPLOYER ਦੇ ਕੋਲੇ ਰਿਕੁਐਸਟ ਕਰਨ ਦੀ ਲੋੜ ਨਹੀਂ ਹੈ।
ਜੀ। ਹੂੰ।
ਜਿਹੜੇ ਰੇਟ 'ਤੇ ਤੁਸੀਂ ਐਕਸਪੀਰੀਅੰਸ ਕਾਊਂਟ ਕਰਾ ਰਹੇ ਹੋ, ਉਸੇ ਰੇਟ 'ਤੇ ਤੁਹਾਡੀ ਪੀ ਆਰ ਪੈ ਜਾਊ।
ਜੀ।
ਉਹ ਸਭ ਤੋਂ ਬੜੀ ਚੀਜ਼ ਹੈ ਇਹਦੇ 'ਚ, ਹੈ ਨਾ।
ਹੂੰ।
ਤਾਂ ਇਹ ਦੱਸਣੀ, ਆਪਾਂ ਅੱਜ ਇਹ ਇੰਟਰਵਿਊ ਕਿਉਂ ਕਰ ਰਹੇ ਹਾਂ, ਜਾਂ ਇੱਕ ਸਾਲ ਦਾ ਸਮਾਂ ਸਾਡੇ ਕੋਲ ਹੈ, ਤਾਂ ਅਸੀਂ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਅਨਸ਼ੋਰ ਨੇ ਕਿ ਜੀ ਸਾਡਾ ਐਕਸਪੀਰੀਅੰਸ ਕਾਊਂਟ ਹੋਊਗਾ ਕਿ ਨਹੀਂ ਹੋਊਗਾ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਤੁਹਾਡੇ ਥਰੂ ਵੀ ਵੱਧ ਤੋਂ ਵੱਧ ਆਪਣੀ ਇਨਕੁਆਇਰੀ ਕਰਨ, ਚੈੱਕ ਕਰਨ, ਹੁਣੇ ਸਾਡੇ ਨਾਲ ਭਾਵੇਂ ਕੰਸਲਟੇਸ਼ਨ ਬੁੱਕ ਕਰਕੇ ਪੁੱਛ ਲੈਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਸਾਰਾ ਐਕਸਪੀਰੀਅੰਸ ਆ ਜਿਹੜਾ ਅਕਿਊਮੂਲੇਟ ਹੋ ਕੇ ਕਾਊਂਟ ਹੋ ਸਕੇ।
ਬਿਲਕੁਲ। ਜੀ। ਬਿਲਕੁਲ ਜੀ, ਇੱਥੇ ਮੈਂ ਵੀ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਕਿ ਇੱਕ ਸਾਲ ਦਾ ਸਮਾਂ ਆਪਣੇ ਕੋਲ ਜਿਹੜਾ ਹੈਗਾ ਅਤੇ ਮੈਨੂੰ ਲੱਗਦਾ ਕਿ ਤਿਆਰੀ ਹੈ ਜਿਹੜੀ ਉਹ ਹੁਣੇ ਤੋਂ ਸ਼ੁਰੂ ਕਰ ਲੈਣੀ ਚਾਹੀਦੀ ਆਪਾਂ ਨੂੰ, ਅਤੇ ਉਹਦੇ ਲਈ ਤੁਸੀਂ ਸਕਰੀਨ 'ਤੇ ਨੰਬਰ ਆ ਜਿਹੜੇ ਉਹ ਚੱਲ ਹੀ ਰਹੇ ਆ, ਉਹਨਾਂ 'ਤੇ ਅਪੁਆਇੰਟਮੈਂਟ ਜਿਹੜੀ ਬਣਾ ਸਕਦੇ ਹੋ। ਸੋ ਪ੍ਰੋ ਵੀਜ਼ਾ ਮੈਨੇਕਾਊ ਤੋਂ ਜਿਹੜੀਆਂ ਸੇਵਾਵਾਂ ਇੰਦਰ ਹੁਣੀ ਜਿਹੜੇ ਦੇ ਰਹੇ ਆ, ਸੋ ਇੰਦਰ ਸਿੰਘ ਉਹਨਾਂ ਨਾਲ ਤੁਸੀਂ ਆਪਣੀ ਅਪੁਆਇੰਟਮੈਂਟ ਬਣਾ ਕੇ ਮੇਰੇ ਖਿਆਲ ਨਾਲ ਆਪਣੀ ਤਿਆਰੀ ਹੈ ਜਿਹੜੀ ਉਹ ਜ਼ਰੂਰ ਹੁਣੇ 'ਤੇ ਹੀ ਸ਼ੁਰੂ ਕਰ ਦਿਓ। ਇੰਦਰ ਜੀ, ਮੈਂ ਤੁਹਾਡੇ ਤੋਂ ਵੀ ਥੋੜ੍ਹੀ ਜਿਹੀ ਜਾਣਨਾ ਚਾਹੂੰਗਾ ਗੱਲਬਾਤ ਕਿ ਜਿਹਨੇ ਬੰਦੇ ਇਹ ਸੋਚ ਰਹੇ ਆ ਕਿ ਹਾਂ ਮੈਂ ਆ ਸਕਦਾ, ਜਾਂ ਕਈਆਂ ਨੂੰ ਇਹ ਲੱਗਦਾ ਹੋਊਗਾ ਕਿ ਯਾਰ ਸਾਡਾ ਤਾਂ ਨੰਬਰ ਆਉਣਾ ਨਹੀਂ, ਪਰ ਮੈਂ ਸੁਜੈਸਟ ਇਹ ਕਰੂੰਗਾ ਕਿ ਇੱਕ ਵਾਰੀ ਪਤਾ ਜ਼ਰੂਰ ਕਰਵਾ ਲਓ ਅਤੇ ਤਿਆਰੀ ਕਰਨ ਕਿਵੇਂ, ਤੁਸੀਂ ਕੀ ਕਹਿੰਦੇ ਹੋ ਵੀ ਕੀ ਸਲਾਹ ਦਵੋਗੇ ਵੀ ਕੀ ਕੀ ਹੁਣ ਤੋਂ ਹੀ ਆਰੰਭ ਕਰ ਲੈਣਾ ਚਾਹੀਦਾ?
ਹਾਂਜੀ ਹਾਂਜੀ, ਦੇਖੋ, ਜੇ ਤਾਂ ਆਪਾਂ ਟਰੇਡ ਵਾਲਿਆਂ ਦੀ ਗੱਲ ਕਰੀਏ, ਹੈ ਨਾ, ਤਾਂ ਟਰੇਡ ਵਾਲਿਆਂ ਦਾ ਪਹਿਲਾ ਟਿੱਕ ਕੀ ਆ ਵੀ ਸਭ ਤੋਂ ਪਹਿਲਾਂ ਜੇ ਕਹਿੰਦਾ ਚੈੱਕ ਲਿਸਟ ਜੇ ਆਪਾਂ ਬਣਾਈਏ ਇਹਦੀ ਇੱਕ, ਤਾਂ ਸਭ ਤੋਂ ਉੱਤੇ ਕਿਹੜੀ ਚੀਜ਼ ਹੋਣੀ ਚਾਹੀਦੀ ਆ?
ਹੂੰ।
ਉਹ ਇਹ ਦੇਖਣ ਵੀ ਸਾਡੇ ਕੋਲੇ ਕੋਈ ਲੈਵਲ ਫੋਰ ਦੀ ਫਾਰਮਲ ਕੁਆਲੀਫਿਕੇਸ਼ਨ ਹੈਗੀ ਆ।
ਹੂੰ।
ਉਹ ਓਵਰਸੀਜ਼ ਕੁਆਲੀਫਿਕੇਸ਼ਨ ਵੀ ਹੋ ਸਕਦੀ ਹੈ, ਜ਼ਰੂਰੀ ਨਹੀਂ ਨਿਊਜ਼ੀਲੈਂਡ 'ਚ ਕੀਤੀ ਹੋਵੇ।
ਜੀ।
ਜੇ ਉਹ ਨਹੀਂ ਹੈਗੀ ਤਾਂ ਉਹਦੇ ਲਈ ਸਟੱਡੀ ਕਰਨਾ, ਚਾਹੇ ਜਿਹੜੀ ਮਰਜ਼ੀ ਜੌਬ ਕਰ ਰਹੇ ਨੇ ਟ੍ਰੇਡ ਦੇ ਵਿੱਚ, ਉਹਦੇ ਰੈਲੇਵੈਂਟ ਲੈਵਲ ਫੋਰ ਕੁਆਲੀਫਿਕੇਸ਼ਨ ਲੈਣ ਲਈ ਵੇਰੀਏਸ਼ਨ ਕਰਨੀ ਜ਼ਰੂਰੀ ਆ, ਜੇ ਵੀਜ਼ੇ 'ਤੇ ਨੇ ਜਾਂ ਫਿਰ ਸਟੂਡੈਂਟ ਵੀਜ਼ਾ ਲੈਣ ਲੈਵਲ ਫੋਰ ਸਟੱਡੀ ਕਰਨ ਲਈ।
ਜੀ।
ਤੇ ਅਸੀਂ ਉਹਦੇ 'ਚ ਹੈਲਪ ਕਰ ਸਕਦੇ ਹਾਂ, ਡਿਪੈਂਡਿੰਗ ਔਨ ਕਿ ਤੁਹਾਡੀ ਜੌਬ ਕੀ ਆ। ਜੇ ਤੁਹਾਡੇ ਕੋਲ ਜੌਬ ਆਲਰੇਡੀ ਹੈ ਤਾਂ ਅਸੀਂ ਲੈਵਲ ਫੋਰ ਦੀ ਰੈਲੇਵੈਂਟ ਕੁਆਲੀਫਿਕੇਸ਼ਨ ਤੁਹਾਨੂੰ ਲੱਭ ਕੇ ਦੇ ਸਕਦੇ ਹਾਂ, ਜਿਹਨੂੰ ਤੁਸੀਂ ਸਟੱਡੀ ਕਰ ਸਕਦੇ ਆ।
ਹੂੰ ਹੂੰ
ਟ੍ਰੇਡ ਵਾਲਿਆਂ ਲਈ ਤਾਂ ਜੀ ਇਹ ਸਭ ਤੋਂ ਜ਼ਰੂਰੀ ਹੈ ਪਹਿਲੀ ਚੀਜ਼। ਹੁਣ ਜਿਹੜਾ ਬੰਦਾ ਜਿਹਨੇ ਇਕੱਲਾ work experience skill level one two three ਦੇ ਰੋਲ 'ਚ ਜਾਣਾ, ਉਹਨੇ ਇਹ ਦੇਖਣਾ ਕਿ ਕਿਹੜਾ ਮੇਰਾ ਜਿਹੜਾ ਪਿਛਲਾ ਐਕਸਪੀਰੀਅੰਸ ਆ ਤਿੰਨ ਸਾਲ ਦਾ, ਕਿਉਂਕਿ ਨਿਊਜ਼ੀਲੈਂਡ ਦਾ ਦੋ ਦਾ ਤਾਂ ਮੈਨੂੰ ਚਾਹੀਦਾ ਹੀ ਆ। ਜੇ ਬਾਕੀ ਐਕਸਪੀਰੀਅੰਸ ਓਵਰਸੀਜ਼ ਦਾ ਆ ਜਾਂ ਈਵਨ ਨਿਊਜ਼ੀਲੈਂਡ ਦਾ ਹੀ ਆ, ਕੀ ਉਹਦੇ ਪੇਪਰ ਮੇਰੇ ਕੋਲ ਰੈਡੀ ਨੇ, ਮੇਰੇ ਕੋਲ ਵਰਕ ਐਕਸਪੀਰੀਅੰਸ ਡਾਕੂਮੈਂਟ ਹੈਗੇ ਨੇ, ਮੇਰੇ ਕੋਲ ਇੰਪਲੋਇਮੈਂਟ ਐਗਰੀਮੈਂਟਸ ਦੀ ਪਿਛਲਿਆਂ ਦੀ ਕਾਪੀਜ਼ ਪਈਆਂ ਨੇ, ਮੇਰੇ ਕੋਲ ਪੇ ਸਲਿੱਪਸ ਹੈ, I R D record ਮੇਰਾ ਬਣਿਆ ਹੋਇਆ ਪ੍ਰੋਪਰਲੀ ਕਿ ਨਹੀਂ। ਅਤੇ ਜੇ ਨਹੀਂ ਤਾਂ ਆਪਣੇ ਜਿਹੜੇ ਪਿਛਲੇ EMPLOYER ਸੀ ਜਾਂ ਜਿਨ੍ਹਾਂ ਕੋਲ ਤੁਸੀਂ ਹੁਣ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਕਹੋ ਵੀ ਜਿੰਨੇ ਚਿਰ ਤੋਂ ਵੀ ਕੰਮ ਕਰ ਰਹੇ ਆ ਕਿ ਮੈਨੂੰ ਇਹ ਡਾਕੂਮੈਂਟ ਰੈਡੀ ਕਰਨ 'ਚ ਹੈਲਪ ਕਰ ਦਿਓ, ਹੈ ਨਾ, ਤਾਂ ਕਿ ਮੈਂ ਉਹ ਐਕਸਪੀਰੀਅੰਸ ਪ੍ਰੂਵ ਕਰ ਸਕਾਂ ਫਿਊਚਰ ਦੇ ਵਿੱਚ, ਹੈ ਨਾ, ਜਦੋਂ ਪੀ ਆਰ ਦੀ ਵਾਰੀ ਆਊਗੀ।
ਹੂੰ ਜੀ। ਬਿਲਕੁਲ ਜੀ। ਸੋ ਜਿਵੇਂ ਕੁਝ ਸਲਾਹ ਮਸ਼ਵਰਾ, ਕੁਝ ਸਲਾਹਾਂ ਤਾਂ ਜਿਹੜੀਆਂ ਇੰਦਰ ਸਿੰਘ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀਆਂ, ਪਰ ਮੈਂ ਇੱਕ ਵਾਰੀ ਬੇਨਤੀ ਜ਼ਰੂਰ ਕਰੂੰਗਾ ਕਿ ਜੇਕਰ ਤੁਹਾਨੂੰ ਫਿਰ ਵੀ ਲੱਗਦਾ ਕਿ ਮੇਰਾ ਕੁਛ ਬਣ ਸਕਦਾ ਜਾਂ ਇਹ ਲੱਗਦਾ ਕਿ ਨਹੀਂ ਮੇਰਾ ਤਾਂ ਕੁਛ ਬਣ ਨਹੀਂ ਸਕਦਾ, ਤਾਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਇੱਕ ਵਾਰੀ ਜਾ ਕੇ ਮਿਲੋ ਜ਼ਰੂਰ, ਮਿਲ ਕੇ ਜ਼ਰੂਰ ਕੋਈ ਨਾ ਕੋਈ ਰਸਤਾ ਜਿਹੜਾ ਸੋ ਨਿਕਲਦਾ ਹੁੰਦਾ। ਅਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਜੇ ਸਲਾਹ ਲੈ ਵੀ ਲਈਏ ਤਾਂ ਕੋਈ ਹਰਜ ਵੀ ਹੈ ਨਹੀਂ। ਅਤੇ ਕਈ ਵਾਰੀ ਹੁੰਦਾ ਕਿ ਇੱਕ ਰਸਤਾ ਨਹੀਂ ਨਿਕਲਦਾ, ਦੂਜਾ ਨਿਕਲਦਾ। ਅਤੇ ਜਿਵੇਂ ਪੀ ਆਰ ਆ ਜਿਹੜੇ, ਹੁਣ ਮੇਰੇ ਖਿਆਲ ਨਾਲ ਪੀ ਆਰ ਦੇ ਰਸਤੇ ਕਈ ਹੈ, ਪੁਆਇੰਟ ਬੇਸ ਹੈਗਾ, ਹੋਰ ਗਰੀਨ ਲਿਸਟ ਹੈਗੀ ਆ, ਕਾਫੀ ਕੁਛ ਆ ਜਿਹੜਾ।
ਹਾਂਜੀ ਹਾਂਜੀ, ਸਟ੍ਰੇਟ ਟੂ ਰੈਜ਼ੀਡੈਂਸ ਆ, ਵਰਕ ਟੂ ਰੈਜ਼ੀਡੈਂਸ ਆ। ਸਾਡੇ ਨਾਲ ਬਥੇਰੀ ਵਾਰ ਹੋਇਆ ਜੀ ਕਿ ਲੋਕ ਅਸੈਸਮੈਂਟ ਕਰਨ ਆਉਂਦੇ ਆ, ਪੁੱਛਣ ਆਉਂਦੇ ਆ, ਪਰ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਐਲੀਜੀਬਲ ਨਹੀਂ ਹੈਗੇ।
ਜੀ। ਹੂੰ
ਅਤੇ ਬਥੇਰੀ ਵਾਰ ਇੱਦਾਂ ਹੋਇਆ ਕਿ ਅਸੀਂ ਉਹਨਾਂ ਨੂੰ ਕੋਈ ਕੋਈ ਨਾ ਕੋਈ ਰਾਹ ਦੱਸ ਦਈਦਾ।
ਹੂੰ
ਅਤੇ ਕਈ ਵਾਰ ਇਹ ਹੁੰਦਾ ਕਿ ਜਿਹੜੇ ਬੰਦਾ ਜਿਹੜਾ ਬੰਦਾ ਆਪ ਪੁੱਛਣ ਆ ਰਿਹਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੀ ਵਾਈਫ ਦੀ ਐਲੀਜੀਬਿਲਟੀ ਪਹਿਲਾਂ ਬਣਦੀ ਸਾਡੇ ਨਾਲ ਜੋਬ ਕਰਕੇ।
ਬਿਲਕੁਲ।
ਤਾਂ ਕਈ ਵਾਰ ਉਹ ਉਹ ਚੀਜ਼ ਜਿਹੜੀ ਆ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਹੈ ਨਾ।
ਹੂੰ ਹੂੰ
ਤਾਂ ਉਹ ਜਦੋਂ ਗੱਲ ਕਰਦੇ ਤਾਂ ਸਮਝਾਈਏ ਤਾਂ ਉਹਨਾਂ ਨੂੰ ਸਮਝ ਲੱਗਦੀ ਵੀ ਭਾਈ ਹਾਂਜੀ ਰਸਤਾ ਇੱਕ ਹੋਰ ਹੈ ਆਪਣੇ ਲਈ।
ਜੀ।
ਅਤੇ ਜਿਹੜਾ ਮੇਨ ਇਹਦੇ 'ਚ ਤੀਜਾ ਚੇਂਜ, ਮੈਂ ਉਹਦੇ ਬਾਰੇ ਡਿਸਕਸ ਕਰਨਾ ਚਾਹੂੰਗਾ, ਪਰ ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤੁਸੀਂ ਪੁੱਛ ਸਕਦੇ ਹੋ।
ਜੀ ਜੀ ਤੁਸੀਂ ਜ਼ਰੂਰ ਉਹ ਵੀ ਜ਼ਰੂਰ ਦੱਸੋ।
ਹਾਂਜੀ ਹਾਂਜੀ, ਜਿਹੜਾ ਤੀਜਾ ਚੇਂਜ ਹੈ ਜੀ ਸਭ ਤੋਂ ਇੰਪੋਰਟੈਂਟ ਜਿਹੜਾ ਸੁਣਨ ਵਾਲਾ, ਉਹ ਉਹਨਾਂ ਬੰਦਿਆਂ ਲਈ ਆ। ਇਹ ਤਾਂ ਚਲੋ ਦੋ ਨਵੇਂ ਰਾ ਰਸਤੇ ਖੁੱਲ੍ਹ ਗਏ, ਪਾਥਵੇ ਖੁੱਲ੍ਹ ਗਏ, ਹੈ ਨਾ।
ਹੂੰ
ਜਿਹੜਾ ਤੀਜਾ ਚੇਂਜ ਆ ਉਹ ਹੈ ਜੀ ਜਿਹੜੇ ਕੁਆਲੀਫਿਕੇਸ਼ਨ 'ਤੇ ਅਤੇ ਵਰਕ ਐਕਸਪੀਰੀਅੰਸ ਦੇ ਪੁਆਇੰਟ ਮਿਲਦੇ ਹੁੰਦੇ ਜੀ, ਜੋ ਹੁਣ ਮਿਲ ਰਹੇ ਨੇ।
ਜੀ ਜੀ।
ਅਤੇ ਮੈਂ ਉਹ ਵਨ ਬਾਏ ਵਨ ਡਿਸਕਸ ਕਰਨਾ ਚਾਹੂੰਗਾ ਵੀ ਜਿੱਦਾਂ ਸਾਰਾ ਸਾਨੂੰ ਪਤਾ ਹੀ ਹੈ ਵੀ ਛੇ ਪੁਆਇੰਟ ਚਾਹੀਦੇ ਆਪਾਂ ਨੂੰ ਪੀ ਆਰ ਪਾਉਣ ਲਈ ਸਕਿਲਡ ਮਾਈਗ੍ਰੈਂਟ ਕੈਟੇਗਰੀ 'ਚ, ਜੋ ਅੱਜ ਦਾ ਰੂਲ ਆ।
ਹੂੰ ਬਿਲਕੁਲ। ਹੂੰ
ਹੁਣ ਉਹਦੇ 'ਚ ਉਹ ਕਹਿ ਰਹੇ ਨੇ ਕਿ ਜੀ ਅਗਰ ਤੁਹਾਡੇ ਕੋਲ ਅੱਜ ਦੇ ਟਾਈਮ 'ਚ ਡਾਕਟਰੇਟ ਆ, ਰੈਕਗਨਾਈਜ਼ਡ ਡਾਕਟਰੇਟ ਡਿਗਰੀ ਹੈ, ਪੀ ਐਚ ਡੀ, ਤਾਂ ਤੁਹਾਨੂੰ ਛੇ ਪੁਆਇੰਟ ਮਿਲਦੇ ਨੇ।
ਹੂੰ
ਤੁਹਾਨੂੰ ਸਿਰਫ ਸਕਿਲਡ EMPLOYMENT ਦੀ ਆਫਰ ਚਾਹੀਦੀ ਹੈ, ਕੋਈ ਵਰਕ ਐਕਸਪੀਰੀਅੰਸ ਦੀ ਲੋੜ ਨਹੀਂ, ਤੁਸੀਂ ਪੀ ਆਰ ਪਾ ਸਕਦੇ ਹੋ।
ਹੂੰ
ਜਾਂ ਥ- ਜਿਹੜਾ ਹੁਣ ਚੇਂਜਸ ਆ ਰਹੇ ਨੇ, ਜਾਂ ਫਿਰ ਤੁਹਾਡੇ ਕੋਲ ਥ੍ਰੀ ਟਾਈਮਸ ਮੀਡੀਅਨ ਵੇਜ, ਜਿਹੜਾ ਕਿ ਸੌ ਡਾਲਰ ਤੋਂ ਵੀ ਉੱਪਰ ਘੰਟੇ ਦਾ ਬਣ ਗਿਆ, ਉਹ ਹੋਵੇ ਤਾਂ ਤੁਸੀਂ ਤਾਂ ਪਾ ਸਕਦੇ ਹੋ।
ਹੂੰ
ਠੀਕ ਹੈ ਜੀ। ਤੇ ਤੀਜਾ ਉਹਦੇ 'ਚ ਇਹ ਆ ਵੀ ਜਾਂ ਤੁਹਾਡੇ ਕੋਲ ਤੁਸੀਂ ਇੱਦਾਂ ਦੀ ਜੌਬ 'ਚ ਕੰਮ ਕਰ ਰਹੇ ਆ ਜਿਹਦੀ ਆਕੂਪੇਸ਼ਨ ਰਜਿਸਟ੍ਰੇਸ਼ਨ ਲੈਣ ਲਈ ਅ, ਤੁਹਾਨੂੰ ਛੇ ਸਾਲ ਲੱਗਦੇ ਨੇ, ਜਿਵੇਂ ਇਮੀਗ੍ਰੇਸ਼ਨ ਐਡਵਾਈਜ਼ਰ।
ਜੀ।
ਜੇ ਤੁਸੀਂ ਅੱਜ ਇਮੀਗ੍ਰੇਸ਼ਨ ਐਡਵਾਈਜ਼ਰ ਹੋ, ਤੁਹਾਡੇ ਕੋਲ ਲਾਇਸੈਂਸ ਆ, ਤਾਂ ਤੁਹਾਨੂੰ ਛੇ ਪੁਆਇੰਟ ਸਿੱਧੇ ਮਿਲਦੇ ਆ, ਤੁਹਾਡੇ ਕੋਲ ਜੌਬ ਆਫਰ ਚਾਹੀਦੀ, ਤੁਸੀਂ ਪੀਆਰ ਪਾ ਸਕਦੇ ਹੋ।
ਓਕੇ।
ਤਾਂ ਇਦਾਂ ਦੇ ਆਕੂਪੇਸ਼ਨ ਐਗਜ਼ਿਸਟ ਕਰਦੇ ਆ ਵੀ ਜਿਨ੍ਹਾਂ ਦੇ ਵਿੱਚ ਛੇ ਪੁਆਇੰਟ ਸਿੱਧੇ ਮਿਲਦੇ ਆ। ਜਾਂ ਤੁਹਾਡੇ ਕੋਲ ਡਾਕਟਰੇਟ ਹੋਵੇ ਜਾਂ ਥ੍ਰੀ ਟਾਈਮਸ ਮੀਡੀਅਨ ਵੇਜ ਤੁਸੀਂ ਅਰਨ ਕਰਦੇ ਹੋਵੋ, ਜੌਬ ਤੋਂ ਤੁਹਾਨੂੰ ਮਿਲਦੀ ਹੋਵੇ, ਆਫਰ ਮਿਲੀ ਹੋਵੇ, ਤੁਸੀਂ ਸਿੱਧੀ ਪੀਆਰ ਪਾ ਸਕਦੇ ਹੋ।
ਹੂੰ
ਹੁਣ ਇਹਦੇ 'ਚ ਸਭ ਤੋਂ ਵੱਡਾ ਚੇਂਜ ਕੀ ਆਇਆ? ਇਹਦੇ 'ਚ ਉਹਨਾਂ ਨੇ ਨਿਊਜ਼ੀਲੈਂਡ ਗੇਨਡ ਮਾਸਟਰਸ ਵੀ ਪਾ ਦਿੱਤੀ ਹੈ। ਕਹਿਣ ਦਾ ਮਤਲਬ ਜੇ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਦੀ ਸਟੱਡੀ ਕੀਤੀ ਆ ਲੈਵਲ ਨੌਂ ਦੀ ਤੇ ਜਾਂ ਦਸ ਦੀ, ਤਾਂ ਪੁਆਇੰਟ ਛੇ ਮਿਲਣੇ।
ਹੂੰ ਲੈਵਲ ਨੌਂ ਦੀ, ਜੀ।
ਪਹਿਲਾਂ ਪੰਜ ਮਿਲਦੇ ਸੀ ਮਾਸਟਰਸ ਦੇ, ਭਾਵੇਂ ਤੁਸੀਂ ਕਿੱਥੋਂ ਕੀਤੀ ਹੋਵੇ, ਐਜ਼ ਲੌਂਗ ਐਜ਼ ਮਾਸਟਰਸ ਆ। ਪਰ ਹੁਣ ਉਹ ਇਹ ਕਹਿ ਰਹੇ ਆ ਵੀ ਜੇ ਤੁਸੀਂ ਨਿਊਜ਼ੀਲੈਂਡ 'ਚ ਮਾਸਟਰਸ ਕੀਤੀ ਹੈ ਤਾਂ ਤੁਹਾਨੂੰ ਛੇ ਪੁਆਇੰਟ ਦੇਵਾਂਗੇ, ਜੌਬ ਆਫਰ ਦੇ ਬੇਸਿਸ ਤੇ ਤੁਸੀਂ ਪੀਆਰ ਪਾ ਸਕਦੇ ਹੋ, ਐਜ਼ ਲੌਂਗ ਐਜ਼ ਜਿਹੜੀ ਜੌਬ ਆ ਉਹ ਸਕਿਲਡ ਮਾਈ ਸਕਿਲਡ EMPLOYMENT ਆ, ਐਂਜ਼ਸਕੋ ਵਨ ਟੂ ਥ੍ਰੀ ਦੇ ਵਿੱਚ ਆ, ਪਲੱਸ ਤੁਹਾਡੀ ਰੈਲੇਵੈਂਟ ਆ ਤੁਹਾਡੀ ਕੁਆਲੀਫਿਕੇਸ਼ਨ ਜਾਂ ਐਕਸਪੀਰੀਅੰਸ ਦੇ ਨਾਲ, ਤੇ ਪਲੱਸ ਤੁਸੀਂ ਮੀਡੀਅਨ ਵੇਜ ਲੈ ਰਹੇ ਹੋ ਜੌਬ ਦੇ ਵਿੱਚ, ਤਾਂ ਤੁਸੀਂ ਪਾ ਸਕਦੇ ਹੋ ਪੀਆਰ।
ਹੂੰ ਜੀ। ਤੇ ਮੈਂ ਇੱਕ ਮਿੰਟ ਜੀ, ਇੱਕ ਮਿੰਟ ਤੁਹਾਨੂੰ ਰੋਕਣਾ ਚਾਹੂੰਗਾ।
ਦੂਜਾ, ਹਾਂਜੀ, ਸੌਰੀ, ਤੁਸੀਂ ਪੁੱਛ
ਮੈਨੂੰ ਇੱਥੇ ਇੱਕ ਚੀਜ਼ ਲੱਗੀ ਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਇਸ ਟਾਈਮ ਮਾਸਟਰਜ਼ ਜਿਹੜੀਆਂ ਕਰਨ ਆਈਆਂ ਅਤੇ ਉਹਨਾਂ ਲਈ ਰਾਹ ਜਿਹੜਾ ਉਹ ਜ਼ਰੂਰ ਸੌਖਾ ਹੋਇਆ, ਕਿਉਂਕਿ ਇੱਕ ਸਮਾਂ ਆ ਗਿਆ ਜਦੋਂ ਈ ਸੀ ਦੇ ਉਹ ਕੁੜੀਆਂ ਹਟ ਕੇ ਮਾਸਟਰਜ਼ ਇਨ ਟੀਚਿੰਗ ਵਾਲੇ ਪਾਸੇ ਨੂੰ ਹੋਈਆਂ।
ਹਾਂਜੀ
ਖਾਸ ਤੌਰ 'ਤੇ ਕਈਆਂ ਨੇ ਪ੍ਰਾਇਮਰੀ ਕੀਤੀ ਆ, ਕਈਆਂ ਨੇ ਸੀਨੀਅਰ ਸੈਕੰਡਰੀ ਕੀਤੀ ਆ, ਇਸ ਟਾਈਮ ਕਈ ਕਰ ਵੀ ਰਹੀਆਂ।
ਹਾਂਜੀ
ਸੋ ਮੈਨੂੰ ਲੱਗਦਾ ਉਹਨਾਂ ਲਈ ਜਿਹੜਾ ਰਾਹ ਇਹ ਉਹ ਜ਼ਰੂਰ ਸੌਖਾ ਹੋਇਆ।
ਹਾਂਜੀ ਇੱਕ ਤਰ੍ਹਾਂ ਨਾਲ ਇਹ ਕਿ ਸਟ੍ਰੇਟ ਟੂ ਰੈਜ਼ੀਡੈਂਸੀ ਆ। ਜੇ ਤੁਹਾਡੇ ਕੋਲ ਨਿਊਜ਼ੀਲੈਂਡ ਮਾਸਟਰਸ ਆ ਤੇ ਸਕਿਲਡ EMPLOYMENT ਆ, ਤੁਸੀਂ ਪੀਆਰ ਪਾ ਸਕਦੇ।
ਜੀ। ਅਤੇ ਸਿਰਫ ਤੁਹਾਨੂੰ ਜੋਬ ਆਫਰ ਚਾਹੀਦੀ ਹੈ।
ਹਾਂਜੀ, ਸਿੱਧੀ। ਹੁਣ ਅਗਲੀ ਗੱਲ ਜਿਹੜੀ ਇਹਦੇ ਚ ਅ, ਧਿਆਨ ਮੰਗਦੀ ਆ, ਉਹ ਇਹ ਆ ਵੀ ਅਸੀਂ ਮੈਨੂੰ ਲੱਗਦਾ ਕਰੀਬ ਕਰੀਬ ਪੰਜਾਹ ਦੇ ਕਰੀਬ ਸਟੂਡੈਂਟਸ ਮਾਸਟਰਸ ਕਰਨ ਲਾਏ ਨੇ ਇਸ ਸਾਲ 'ਚ, ਜੇ ਗੱਲ ਕਰੀਏ ਇਕੱਲੇ ਇਸ ਸਾਲ 'ਚ। ਹੁਣ ਆਪਾਂ ਹਾਈਂਡਸਾਈਟ 'ਚ ਸੋਚੀਏ ਵੀ ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ, ਹਨਾ?
ਜੀ।
ਤਾਂ ਮੈਂ ਤੁਹਾਡੇ ਥਰੂ ਫਿਰ ਇੱਕ ਦੂਜੀ ਅਪੀਲ ਕਰਦਾ ਵੀ ਜਿਹੜੇ ਲੋਕ ਇਹ ਸੋਚ ਰਹੇ ਆ ਵੀ ਅਸੀਂ ਸਟੱਡੀ ਕਰੀਏ ਜਾਂ ਨਾ ਕਰੀਏ, ਅੱਗੇ ਰਾਹ ਨਹੀਂ ਦਿਖਦਾ ਕੋਈ, ਚੁੱਪ ਕਰਕੇ ਨਿਊਜ਼ੀਲੈਂਡ ਦੀ ਮਾਸਟਰਸ ਐਨਰੋਲ ਕਰ ਲਓ, ਹਨਾ?
ਹੂੰ ਔਰ ਇੱਕ ਸਾਲ ਹੈ ਹਾਲੇ।
ਹਾਂਜੀ, ਛ- ਅਗਸਤ ਦੋ ਹਜ਼ਾਰ ਛੱਬੀ ਤੱਕ ਤੁਸੀਂ ਗ੍ਰੈਜੂਏਟ ਹੋ ਜਾਣਾ, ਜੌਬ ਆਫਰ ਚਾਹੀਦੀ, ਤੁਸੀਂ ਪੀਆਰ ਲੈ ਸਕਦੇ ਹੋ, ਹਨਾ?
ਜੀ।
ਤੇ ਜੇ ਕਿਸੇ ਨੂੰ ਨਹੀਂ ਸਮਝ ਇਹਦੇ ਬਾਰੇ ਤਾਂ ਮੈਂ ਨੰਬਰ ਬੋਲ ਦਿੰਦਾ ਇੱਕ ਵਾਰ।
ਜੀ, ਸਕਰੀਨ 'ਤੇ ਨੰਬਰ ਤੁਹਾਡੇ ਚੱਲ ਰਹੇ ਆ।
ਹਾਂਜੀ, ਸਾਡੀ ਐਜੂਕੇਸ਼ਨ ਐਡਵਾਈਜ਼ਰ ਲੇਡੀ ਹੈ ਜੋਏ ਕਾਫੀ, ਉਹ ਡੀਪਲੀ ਇਨਵੋਲਵਡ ਆ ਬੈਸਟ ਕੋਸਟ ਦੇ ਉੱਤੇ ਮਾਸਟਰਸ ਆਫਰ ਕਰਨ ਲਈ, ਸ- ਸਾਰੇ ਸਕੂਲ ਨਾਲ ਡੀਲ ਕਰਦੀ ਹੈ। ਮੈਂ ਨੰਬਰ ਦੱਸ ਦਿੰਦਾ ਉਹਨਾਂ ਦਾ, zero two two five one two one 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 two।
ਠੀਕ ਹੈ।
ਉਸ ਨੰਬਰ ਤੇ ਕਾਲ ਕਰਕੇ ਤੁਸੀਂ ਜੁਆਇਨ ਨਾਲ ਗੱਲ ਕਰ ਸਕਦੇ ਹੋ। ਤੁਸੀਂ ਮੇਰੀ ਰੈਫਰੈਂਸ ਵੀ ਦੇ ਸਕਦੇ ਹੋ ਤੇ ਜੋ ਬੈਸਟ ਹੋ ਸਕਦਾ ਤੁਹਾਡੇ ਲਈ ਕਰਾਂਗੇ ਮਾਸਟਰ।
ਜੀ, ਚਲੋ ਜੀ, ਤੁਹਾਡੇ ਕੋਲ ਹੁਣ ਮੌਕਾ ਜਿਹੜਾ ਉਹ ਵਾਕਈ ਬਹੁਤ ਸੋਹਣਾ, ਤੇ ਜੇ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਮਾਸਟਰਜ਼ ਕਰਦੇ ਹੋ, ਇਸ ਟਾਈਮ ਤੁਸੀਂ ਮਾਸਟਰ ਦੇ ਵਿੱਚ ਮਾਸਟਰ ਦੀ ਸਟੱਡੀ ਜਿਹੜੀ ਲੈ ਸਕਦੇ ਹੋ, ਤੇ ਖਾਸ ਤੌਰ ਤੇ ਦੋ ਹਜ਼ਾਰ ਛੱਬੀ ਦੇ ਵਿੱਚ, ਅਗਸਤ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਰੂਲ ਆ ਜਿਹੜੇ ਲਾਗੂ ਹੋਣੇ ਆ। ਮਾਸਟਰ ਉਦੋਂ ਤੱਕ ਮੇਰੇ ਖਿਆਲ ਨਾਲ ਕੰਪਲੀਟ ਹੋ ਜਾਊਗੀ। ਨਾਲ ਦੀ ਨਾਲ ਇੱਕ ਜੌਬ ਆਫਰ ਚਾਹੀਦਾ ਜੀ, ਤੇ ਤੁਸੀਂ ਪੀਆਰ ਪਾਉਣ ਲਈ ਐਲੀਜੀਬਲ ਹੋ ਜਾਂਦੇ ਹੋ।
ਹਾਂਜੀ।
ਸੋ ਜੇਕਰ ਫਿਰ ਵੀ ਤੁਹਾਡਾ ਕੋਈ ਇਹ ਸਾਰੀ ਗੱਲਬਾਤ ਨੂੰ ਲੈ ਕੇ ਕੰਸਰਨ ਹੈਗਾ, ਕੋਈ ਮਨ 'ਚ ਕੁਐਸਚਨ ਆ ਰਿਹਾ, ਸਾਡੇ ਕਮੈਂਟ ਬਾਕਸ 'ਚ ਵੀ ਕਰ ਸਕਦੇ ਹੋ। ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਉਹਦੇ ਤੇ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਾਂਗੇ। ਤੇ ਜੇਕਰ ਤੁਸੀਂ ਇਹਨਾਂ ਨੂੰ ਜਾ ਕੇ ਮਿਲਣਾ ਚਾਹੁੰਦੇ ਹੋ ਤਾਂ ਮੈਨੇਕਾਊ ਦੇ ਵਿੱਚ ਇਹਨਾਂ ਦਾ ਆਫਿਸ ਹੈ ਤੇ ਉੱਥੇ ਆਫਿਸ।